ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਸਾਰਾ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ ਆ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਟੱਲੀ ਵਾਲਾ ਬਟਨ ਜ਼ਰੂਰ ਨੱਪ ਦਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਅੱਗੇ ਸ਼ੇਅਰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਾਕੀ ਦੇਖੋ, ਕਮੈਂਟ ਬਾਕਸ ਦੇ ਵਿੱਚ ਹਾਜ਼ਰੀ ਜ਼ਰੂਰ ਲਾਇਆ ਕਰੋ, ਲਾਇਕ ਜ਼ਰੂਰ ਕਰਿਆ ਕਰੋ ਵੀਡੀਓ, ਇੰਨਾ ਕੁ ਕੰਮ ਜ਼ਰੂਰ ਕਰ ਦਿਆ ਕਰੋ। ਬਾਕੀ ਮਾਲਕ ਤੁਹਾਡੇ ਸਾਰਿਆਂ ਉੱਤੇ ਕਿਰਪਾ ਬਣਾਈ ਰੱਖੇ। ਕਿਸੇ ਨੇ YouTube ਉੱਤੇ ਮੇਰੀਆਂ ਵੀਡੀਓ ਚੱਕ ਚੱਕ ਕੇ ਪਾ ਪਾ ਕੇ ਚੈਨਲ ਬਣਾਇਆ ਹੋਇਆ, ਉਹਦਾ ਨਾਮ ਰੱਖਿਆ ਪੰਜਾਬੀ ਟੋਟਕੇ। ਸਾਵਧਾਨ ਰਹੋ, ਕੋਈ ਉੱਥੇ ਸਕੈਨਰ ਲੱਗਿਆ ਹੈ, ਪੈਸੇ ਨਾ ਪਾਇਓ। ਕੋਈ ਉੱਥੇ ਫੋਨ ਨੰਬਰ ਵਗੈਰਾ ਲਾ ਕੇ ਤੁਹਾਡੇ ਨਾਲ ਗੱਲ ਕਰਦਾ ਤਾਂ ਤੁਸੀਂ ਗੱਲ ਦੇ ਕਿਸੇ ਨੂੰ ਵੀ ਕਿਸੇ ਵੀ ਕਿਸਮ ਦਾ ਕੋਈ ਪੈਸਾ ਨਾ ਦੇਵੋ। ਉਸ ਪੇਜ ਉੱਤੇ ਜਾ ਕੇ ਵੀਡੀਓ ਨਾ ਦੇਖੋ, ਉਹ ਵੀਡੀਓ ਕੱਟ ਕੇ ਪਾ ਰਿਹਾ, ਤੁਹਾਨੂੰ ਸਮਝ ਨਹੀਂ ਆ ਰਹੀਆਂ, ਫਿਰ ਤੁਸੀਂ ਫੋਨ ਕਰ ਕਰ ਮੈਨੂੰ ਪੁੱਛੀ ਜਾਂਦੇ ਹੋ। ਉਹ ਪੇਜ ਮੇਰਾ ਨਹੀਂ ਹੈਗਾ, ਉਹ ਚੈਨਲ YouTube ਤੇ ਮੇਰਾ ਚੈਨਲ ਨਹੀਂ ਹੈਗਾ। ਪੰਜਾਬੀ ਟੋਟਕੇ ਉਹ ਜਿਹੜਾ ਹੈਗਾ ਚੈਨਲ, ਉਹ ਮੇਰਾ ਨਹੀਂ ਹੈਗਾ। ਮੇਰੇ ਸਿਰਫ ਤਿੰਨ ਚੈਨਲ ਨੇ YouTube ਤੇ, ਗੋਡਜ਼ ਵਨ ਤੇ Sehaljot-Somal ਇੱਕ ਸੌ ਤੇਈ, ਬੇਬੇ ਦੇ ਟੋਟਕੇ, ਤਿੰਨ ਚੈਨਲ ਨੇ ਮੇਰੇ। ਪਹਿਲਾਂ ਵੀ ਵੈਸੇ ਮੈਂ ਕਾਫੀ ਟੋਟਕੇ ਪਾਏ ਨੇ ਸ਼ਰਾਬ ਤੋਂ, ਪਰ ਪਤਾ ਨਹੀਂ ਹੁੰਦਾ ਕਿਹੜਾ ਟੋਟਕਾ ਕਿਹੜੇ ਇਨਸਾਨ ਤੇ ਚੱਲ ਜਾਂਦਾ। ਅੱਜ ਜਿਹੜਾ ਤੁਹਾਨੂੰ ਦੱਸਣ ਲੱਗੇ ਆ, ਕਾਲ ਭੈਰੋਂ ਦਾ ਹੈਗਾ, ਇਹ ਬਹੁਤ ਹੀ ਜ਼ਬਰਦਸਤ ਕਾਲ ਭੈਰੋਂ। ਜੇ ਤੁਸੀਂ ਇਹ ਕਰ ਲਿਆ, ਸ਼ਰਾਬੀ ਦੀ ਥੋੜ੍ਹੀ ਥੋੜ੍ਹੀ ਹੌਲੀ ਹੌਲੀ ਕਰਕੇ ਸ਼ਰਾਬ ਛੁੱਟ ਜੂਗੀ। ਕਰਨਾ ਪੂਰੇ ਸਰਧਾ ਵਿਸ਼ਵਾਸ ਭਾਵਨਾ ਨਾਲ। ਤੁਸੀਂ ਕੀ ਕਰਨਾ, ਪਹਿਲਾਂ ਤਾਂ ਇੱਕ ਪੱਤਾ ਪਾਨ ਦਾ ਲੈਣਾ, ਉਹਦੇ ਉੱਤੇ ਥੋੜ੍ਹਾ ਜਿਹਾ ਸ਼ਹਿਦ ਪਾਉਣਾ, ਗਿਆਰਾਂ ਦਾਖਾਂ ਜਿਹਨੂੰ ਕਿਸ਼ਮਿਸ਼ ਵੀ ਕਹਿ ਦਿੰਦੇ ਨੇ, ਦੋ ਲੌਂਗ, ਇੱਕ ਜਾਇਫਲ, ਥੋੜ੍ਹੀ ਜਿਹੀ ਮਿਸ਼ਰੀ। ਹੁਣ ਤੁਸੀਂ ਉਸ ਇਨਸਾਨ ਦਾ ਨਾਂ ਲੈਣਾ ਸਾਰੀਆਂ ਚੀਜ਼ਾਂ ਉੱਤੇ ਰੱਖ ਕੇ। ਤੁਸੀਂ ਹੁਣ ਗਿਆਰਾਂ ਵਾਰ ਇਹ ਸ਼ਬਦ ਬੋਲਣਾ, ਓਮ ਕਾਲ ਭੈਰੋ ਨਮੇ, ਓਮ ਕਾ ਕਾਲ ਭੈਰੋ ਨਮੇ। ਇਹ ਤੁਸੀਂ ਗਿਆਰਾਂ ਸ਼ਨੀਵਾਰ ਕਰਨਾ ਕੰਮ, ਸ਼ਰਾਬੀ ਦੀ ਸ਼ਰਾਬ ਛੁੱਟ ਜੂਗੀ। ਇਸ ਨੂੰ ਜਾਲ ਦੇਣਾ। ਸ਼ਨੀਵਾਰ ਤੋਂ ਸ਼ੁਰੂ ਕਰਨਾ, ਹਰ ਸ਼ਨੀਵਾਰ ਗਿਆਰਾਂ ਸ਼ਨੀਵਾਰ ਕਰਨਾ ਇਹ ਕੰਮ। ਦੇਖੋ ਸ਼ਰਾਬੀ ਦੀ ਸ਼ਰਾਬ ਛੁੱਟ ਜੂ ਹੌਲੀ ਹੌਲੀ ਕਰਕੇ। ਦੇਖੋ ਛੁੱਟਦੀ ਹਰ ਇੱਕ ਚੀਜ਼ ਹੌਲੀ ਹੌਲੀ ਹੁੰਦੀ ਹੈ। ਬਹੁਤ ਮੈਸੇਜ ਆਉਂਦੇ ਨੇ ਜੀ, ਸ਼ਾਦੀ ਬਾਰੇ ਟੋਟਕਾ ਦੱਸੋ। ਵੈਸੇ ਤਾਂ ਮੈਂ ਸ਼ਾਦੀ ਬਾਰੇ ਬਹੁਤ ਦੱਸ ਵੀ ਚੁੱਕੀ ਹਾਂ, ਔਰ ਪਤਾ ਨਹੀਂ ਹੁੰਦਾ ਕਿਹੜੇ ਇਨਸਾਨ ਤੇ ਕਿਹੜਾ ਟੋਟਕਾ ਚੱਲਦਾ। ਇੱਕ ਮੈਂ ਕੇਲੇ ਵਾਲਾ ਪਾਇਆ ਸੀ, ਕੇਲੇ ਦੇ ਪੱਤੇ ਦੇ ਉੱਤੇ ਖਿਚੜੀ ਪਾ ਕੇ ਗਿਆਰਾਂ ਵੀਰਵਾਰ ਖਾਣ ਨੂੰ, ਬਹੁਤ ਉਹਨਾਂ ਨੂੰ ਫਾਇਦਾ ਹੋਇਆ, ਸ਼ਾਦੀ ਵੀ ਹੋਈ ਹੈ। ਮੈਂ ਸਟੇਟਸ ਵੀ ਲਾਇਆ ਸੀ, ਮੁੜ ਕੇ ਸਟੇਟਸ ਪਤਾ ਨਹੀਂ ਮੇਰੇ ਕੋਲੋਂ ਕੱਟਿਆ ਗਿਆ। ਦੁਬਾਰਾ ਮੈਂ ਉਹਨਾਂ ਕੋਲੋਂ ਮੰਗਿਆ ਵੀ ਸੀ, ਉਹਨਾਂ ਨੇ ਹਜੇ ਤੱਕ ਲਿਖ ਕੇ ਭੇਜਿਆ ਨਹੀਂ। ਮੈਂ ਉਹਨਾਂ ਨੂੰ ਕਹੂੰਗੀ ਵੀ ਲਿਖ ਕੇ ਦੁਬਾਰਾ ਮੈਨੂੰ ਭੇਜ ਦਿਓ ਸਟੇਟਸ। ਇੱਕ ਤਾਂ ਲੋਕੀ ਹੱਥ ਬੜਾ ਘੁੱਟਦੇ ਨੇ ਕਮੈਂਟ ਲਿਖਣ ਤੋਂ।
ਫੋਨ ਤੇ ਤਾਂ ਗੱਲਬਾਤ ਕਰ ਲੈਂਦੇ ਨੇ, ਪਰ ਕਮੈਂਟ ਤੇ ਆ ਕੇ ਪਤਾ ਨਹੀਂ ਕੀ ਆਪਾਂ ਨੂੰ ਅਗਲੇ ਦੀ ਪਰੇਸ਼ਾਨੀ ਦਾ ਨਹੀਂ ਸਮਝ ਸਕਦੇ, ਬਸ ਇੰਨੀ ਉਹ ਲਾਈਨ ਲਿਖਦੇ ਨੇ, ਸਾਨੂੰ ਫਾਇਦਾ ਹੋਇਆ। ਚਲੋ ਉਹਨਾਂ ਨੇ ਤਾਂ ਬਕਾਇਦਾ ਬਹੁਤ ਖੁੱਲ੍ਹ ਕੇ ਲਿਖਿਆ ਸੀ ਸਭ ਕੁਝ, ਪਰ ਉਹਨਾਂ ਦਾ ਕਮੈਂਟ ਮੈਂ ਦੁਬਾਰਾ ਮੰਗਿਆ ਸੀ, ਕਿਸੇ ਵਜ੍ਹਾ ਕਰਕੇ ਪਤਾ ਨਹੀਂ ਮੇਰੇ ਤੋਂ ਡਿਲੀਟ ਵੱਜ ਗਿਆ ਸੀ। ਵੈਸੇ ਮੈਂ ਡਿਲੀਟ ਮਾਰਦੀ ਨਹੀਂ ਕੋਈ ਵੀ ਕਮੈਂਟ, ਪਰ ਪਤਾ ਨਹੀਂ ਉਹ ਕਮੈਂਟ ਕਿੱਥੇ ਜਾਂ ਮੈਨੂੰ ਥਿਆ ਨਹੀਂ ਰਿਹਾ। ਜਿੱਦਣ ਵੀ ਥਿਆ ਗਿਆ ਮੈਂ ਉਸ ਨੂੰ ਫੇਰ ਦੁਬਾਰਾ ਲਾਉਂਗੀ। ਕੇਲੇ ਦੇ ਛਿਲਕੇ ਤੇ ਜਿਹੜੀ ਖਿਚੜੀ ਬਣਾ ਕੇ ਖਾਣੀ ਸੀ ਗਿਆਰਾਂ ਵੀਰਵਾਰ, ਉਹਦੀ ਕਾਫੀ ਡਿਮਾਂਡ ਆ, ਪਰ ਮੇਰੇ ਤੋਂ ਸਟੇਟਸ ਨਹੀਂ ਲੱਗਿਆ। ਹਾਂ, ਮੈਂ ਅੱਜ ਜਿਹੜਾ ਤੁਹਾਨੂੰ ਬਹੁਤ ਹੀ ਸੌਖਾ ਤੇ ਸਰਲ ਤਰੀਕਾ ਦੱਸਦੀ ਹਾਂ, ਧਿਆਨ ਨਾਲ ਸੁਣਿਓ। ਜਿਹੜੀਆਂ ਤਾਂ ਕੁੜੀਆਂ ਨੇ ਬੁੱਧਵਾਰ ਨੂੰ ਛੋਲਿਆਂ ਦੀ ਦਾਲ ਭਿਉਂ ਲੈਣੀ ਆ, ਜਾਂ ਫਿਰ ਕਿਸੇ ਵੀ ਦਿਨ ਨੂੰ, ਕਈ ਵਾਰੀ ਬੱਚੇ ਨੂੰ ਉਡੀਕਾ ਹੁੰਦਾ, ਚਲੋ ਕਿਸੇ ਵੀ ਦਿਨ ਤੁਸੀਂ ਬੁੱਧਵਾਰ ਨੂੰ ਜਾਂ ਵੀਰਵਾਰ ਨੂੰ ਕੋਈ ਵੀ ਦਿਨ ਹੋਵੇ ਛੋਲਿਆਂ ਦੀ ਦਾਲ ਭਿਉਂ ਲੈਣੀ ਆ ਦੁੱਧ ਦੇ ਵਿੱਚ, ਜਿੰਨੀ ਕੁ ਤੁਹਾਡੇ 'ਚ ਹਿੰਮਤ ਆ, ਜਿੰਨਾ ਕੁ ਤੁਹਾ ਤੁਸੀਂ ਦੁੱਧ ਪਾ ਸਕਦੇ ਹੋ, ਜਿਹਦੇ 'ਚ ਵੱਧ ਹਿੰਮਤ ਆ ਵੱਧ ਛੋਲਿਆਂ ਦੀ ਦਾਲ ਵਿੱਚ, ਘੱਟ ਭਾਈ ਘੱਟ ਲੈ ਲਓ। ਆਪਾਂ ਦੇ ਵਿੱਚ ਕੋਈ ਜੋਖ ਕੇ ਚੀਜ਼ ਨਹੀਂ ਹੁੰਦੀ ਹੁੰਦੀ। ਹੁਣ ਜਿਹੜੀ ਤਾਂ ਲੜਕੀ ਆ ਉਹ ਤਾਂ ਇਹ ਦਾਲ ਘੋੜਿਆਂ ਨੂੰ ਖਵਾਊਗੀ, ਘੋੜੇ ਨੂੰ, ਜਿਹੜਾ ਮੁੰਡਾ ਉਹ ਘੋੜੀ ਨੂੰ ਖਵਾਊਗਾ। ਜਿਹੜੀ ਦਾਲ ਛੋਲਿਆਂ ਦੀ ਆਪਾਂ ਦੁੱਧ 'ਚ ਭਿਉਂਤੀ ਆ, ਕਿਤੇ ਰਿੰਨ ਕੇ ਨਾ ਸਮਝ ਲਿਓ। ਹੁਣ ਹੁਣ ਤੁਸੀਂ ਇੱਕ ਕੰਮ ਇਹਦੇ ਨਾਲ ਹੋਰ ਕਰ ਲਓ। ਦੋ ਬਾਣ ਹੁੰਦੇ ਨੇ, ਇੱਕ ਨਾਰੀਅਲ ਦਾ, ਇੱਕ ਦੂਜਾ ਦੂਜਾ ਬਾਣ ਲੈਣਾ, ਉਹਨੂੰ ਟੋਟੇ ਕਰਕੇ ਉਹਨੂੰ ਫੂਸ ਬਣਾ ਕੇ ਕਿਸੇ ਵਿੱਚ ਰਸਤੇ ਦੇ ਵਿੱਚ ਸੁੱਟ ਦਿਓ। ਕਰੋ ਇਹ ਕੰਮ, ਝੱਟ ਮੰਗਣਾ ਪੱਟ ਸ਼ਾਦੀ। ਹਰ ਇੱਕ ਬੰਦਾ ਬਹੁਤ ਜ਼ਿਆਦਾ ਪਰੇਸ਼ਾਨ ਹੈ ਵੀ ਸਾਡੇ ਘਰ ਦੇ ਵਿੱਚ ਕੋਈ ਨਾ ਕੋਈ ਇਹੋ ਜਿਹੀ ਮਾੜੀ ਹਵਾ ਜਾਂ ਕਿਸੇ ਦਾ ਕੀਤਾ ਕਰਾਇਆ ਜਾਂ ਕਈ ਵਾਰੀ ਨਕਾਰਕ ਆਤਮਾ ਹਰ ਇੱਕ ਦੇ ਘਰ ਵਿੱਚ ਨੇ। ਘਰ ਦੇ ਵਿੱਚ ਲੜਾਈ ਦਾ ਪੈਣਾ, ਬਿਮਾਰੀ ਹੋਣਾ ਜਾਂ ਕਿਸੇ ਕਿਸਮ ਦੀ ਕੋਈ ਤਕਲੀਫ ਇਹਨਾਂ ਚੀਜ਼ਾਂ ਕਰਕੇ ਹੁੰਦੀ ਹੈ। ਕਿ ਜਿਹੜਾ ਅੱਜ ਕੱਲ੍ਹ ਤੰਤਰ ਮੰਤਰ ਜੋ ਵੀ ਕੁਛ ਆ, ਲੋਕੀ ਇੱਕ ਦੂਜੇ ਦੇ ਨੂੰ ਜਰਦੇ ਨਹੀਂ, ਕਰਦੇ ਹੀ ਰਹਿੰਦੇ ਨੇ, ਚਾਹੇ ਕੁਛ ਕਰਨ, ਕਿਵੇਂ ਨਾ ਕਿਵੇਂ ਦੂਜੇ ਦਾ ਕੰਮ ਖਰਾਬ ਕਰਨ ਲਈ ਜਾਂ ਕਿਸੇ ਦਾ ਕੋਈ ਕਾਰੋਬਾਰ ਰੋਕਣ ਲਈ ਜਾਂ ਬੱਚਿਆਂ ਦੀ ਪੜ੍ਹਾਈ ਰੋਕਣ ਲਈ ਜਾਂ ਬੱਚਿਆਂ ਦੀ ਸ਼ਾਦੀ ਰੋਕਣ ਲਈ ਜਾਂ ਫਿਰ ਤੁਹਾਡਾ ਕਾਰੋਬਾਰ ਰੋਕਣ ਲਈ, ਬਸ ਉਹਨਾਂ ਨੇ ਕੁਝ ਨਾ ਕੁਝ ਤੁਹਾਡੇ ਘਰ ਨੂੰ ਘੱਲਦੇ ਰਹਿਣਾ, ਜਿਨ੍ਹਾਂ ਦੀ ਆਦਤ ਹੁੰਦੀ ਹੈ। ਤੁਸੀਂ ਵੀ ਵਾਰ-ਵਾਰ ਇਹ ਕੰਮ ਕਰਦੇ ਰਹਿਣਾ ਜਿਹੜਾ ਮੈਂ ਤੁਹਾਨੂੰ ਦੱਸੂਗੀ। ਮੈਂ ਅੱਗੇ ਵੀ ਕਹਿੰਦੀ ਹੁੰਦੀ ਹਾਂ ਵੀ ਜਿਹੜੇ ਟੋਟਕੇ ਨਾਲ ਤੁਹਾਨੂੰ ਫਾਇਦਾ ਹੁੰਦਾ ਉਸ ਟੋਟਕੇ ਨੂੰ ਦੁਬਾਰਾ ਫਿਰ ਸ਼ੁਰੂ ਕਰ ਲਿਆ ਕਰੋ, ਥੋੜ੍ਹਾ ਚਿਰ ਬਾਅਦ ਫਿਰ ਸ਼ੁਰੂ ਕਰ ਲਿਆ ਕਰੋ ਜਦੋਂ ਤੁਹਾਨੂੰ ਲੱਗਦਾ ਵੀ ਹੁਣ ਫਿਰ ਗੜਬੜ ਹੋ ਗਈ। ਉਸ ਟੋਟਕੇ ਦਾ ਖਹਿੜਾ ਨਾ ਛੱਡਿਆ ਕਰੋ। ਇਵੇਂ ਮੈਂ ਤੁਹਾਨੂੰ ਇਹ ਟੋਟਕਾ ਦੱਸਣ ਲੱਗੀ ਹਾਂ, ਇਹਦੇ ਨਾਲ ਤੁਹਾਡਾ ਜ਼ਬਰਦਸਤ ਫਾਇਦਾ ਹੋਣ ਵਾਲਾ, ਕੋਈ ਨਾ ਪੈਸਾ ਲੱਗੇ ਤੇ ਨਾ ਧੇਲਾ ਲੱਗੇ, ਨਾ ਮੇਰੇ ਕੋਲੇ ਆਉਣਾ ਤੇ ਨਾ ਮੈਂ ਤੁਹਾਡੇ ਘਰੇ ਆਉਣਾ। ਹੂੰ ਤੁਸੀਂ ਕੀ ਕਰਨਾ, ਇੱਕ ਕੱਚ ਦਾ ਗਲਾਸ ਲੈਣਾ, ਉਹਦੇ ਵਿੱਚ ਪਾਣੀ ਪਾਉਣਾ, ਘੱਟ ਤੋਂ ਘੱਟ ਉਹਨੂੰ ਇੱਕ ਇੰਚ ਦਾ, ਇੱਕ ਇੰਚ ਤੋਂ ਵੀ ਜ਼ਿਆਦਾ ਪਾਣੀ ਉਹ ਜਿਹੜਾ ਘੱਟ ਹੋਵੇ। ਹੁਣ ਤੁਸੀਂ ਉਹਦੇ ਵਿੱਚ ਇੱਕ ਚਮਚਾ ਨੂਣ ਦਾ ਪਾਉਣਾ।
ਮੈਂ ਫੇਰ ਕਹਿੰਦੀ ਵੀ ਇੰਨਾ ਊਣਾ ਰਹਿਣਾ ਚਾਹੀਦਾ, ਡੇਢ ਇੰਚ, ਇੱਕ ਤੋਂ ਵੀ ਡੇਢ ਇੰਚ ਊਣਾ ਪਾਣੀ ਘੱਟ ਰੱਖਿਓ। ਹੁਣ ਤੁਸੀਂ ਉਹਦੇ ਵਿੱਚ ਅੱਧਾ ਚਮਚਾ ਹਲਦੀ ਦਾ ਪਾਉਣਾ, ਅੱਧਾ ਚਮਚਾ ਭੀਮ ਸੈਨ ਕਪੂਰ ਪੂਰਾ ਬਰੀਕ ਕਰਕੇ ਰਗੜ ਕੇ ਕੁੱਟ ਲਿਓ। ਜਿਹੜਾ ਅੱਜ ਕੱਲ੍ਹ ਮਾਮਜਸ ਤੇ ਹਰ ਇੱਕ ਦੇ ਘਰੇ ਛੋਟੇ ਛੋਟੇ ਹੈਗੇ ਨੇ, ਉਹਨਾਂ ਕੁੱਟ ਕੇ ਬਰੀਕ ਕਰਕੇ, ਪਰ ਪਾਣੀ ਨਹੀਂ ਹਿਲਾਉਣਾ। ਇਹ ਕੰਮ ਤੁਸੀਂ ਐਤਵਾਰ ਨੂੰ ਕਰਨਾ, ਹਰ ਐਤਵਾਰ। ਐਤਵਾਰ ਨੂੰ ਤੁਸੀਂ ਜੇ ਤਾਂ ਇਹਨੂੰ ਅੱਠ ਦਿਨ ਆਪਣੇ ਘਰੇ ਰੱਖ ਸਕਦੇ ਹੋ ਤਾਂ ਦੇਖ ਲਓ। ਅਗਰ ਤੁਸੀਂ ਅੱਠ ਦਿਨ ਨਹੀਂ ਰੱਖਣਾ, ਤੁਸੀਂ ਡੇਲੀ ਬਦਲਣਾ, ਜਿਵੇਂ ਅੱਜ ਐਤਵਾਰ ਨੂੰ ਰੱਖਿਆ ਤੇ ਤੁਸੀਂ ਫਿਰ ਇਹਨੂੰ ਜਿਹੜਾ ਜਲ ਆ ਇਹ ਇਹ ਬਹੁਤ ਖਤਰਨਾਕ ਚੀਜ਼ ਬਣ ਗਈ। ਹੁਣ ਤੁਹਾਡੇ ਘਰੇ ਇਹਦਾ ਛਿੱਟਾ ਨਹੀਂ ਡੁੱਲਣਾ ਚਾਹੇ, ਤੁਹਾਡੀ ਧਰਤੀ ਤੇ ਨੇ ਸਾਰਾ ਕੁਝ ਤੁਹਾਡਾ ਰਾਤੋਂ ਰਾਤ ਖਿੱਚ ਲਿਆ। ਅਗਰ ਇੱਕ ਹਫ਼ਤਾ ਪਿਆ ਰਹੇ ਤਾਂ ਕਾਲਾ ਹੋ ਜੂ, ਇੰਨਾ ਕੁਝ ਇਹਦੇ ਵਿੱਚ ਆ ਵੜਨਾ ਵਾ, ਪਾਣੀ ਨੇ ਕਾਲਾ ਹੋ ਜਾਣਾ। ਤੁਸੀਂ ਹਫ਼ਤਾ ਰੱਖ ਸਕਦੇ ਹੋ, ਹਫ਼ਤਾ ਰੱਖ ਲਓ, ਪਰ ਜੇ ਰੋਜ਼ ਦਾ ਰੋਜ਼ ਇਹਨੂੰ ਬਦਲੋਗੇ ਤਾਂ ਬਹੁਤ ਅੱਛੀ ਗੱਲ ਆ। ਤੁਸੀਂ ਰਾਤ ਨੂੰ ਇਹਨੂੰ ਆਪਦੇ ਕਿਸੇ ਵੀ ਕਮਰੇ 'ਚ ਢੱਕ ਕੇ ਰੱਖ ਦਿਓ, ਨਾ ਸੌਰੀ ਢੱਕਣਾ ਨਹੀਂ, ਨੰਗਾ ਰੱਖਣਾ ਵਾ। ਇਹਨੂੰ ਤੁਸੀਂ ਦੂਜੇ ਦਿਨ ਕਿਸੇ ਦੇ ਦਰਾਂ ਮੂਹਰੇ ਨਹੀਂ ਡੋਲ੍ਹਣਾ, ਆਪਦੇ ਸ਼ੈਂਕ 'ਚ ਨਹੀਂ ਪਾਉਣਾ। ਦੇਖੋ ਜਿੱਥੇ 'ਚ ਲੋਕ ਲੰਘਦੇ ਨੇ ਇਸ ਪਾਣੀ ਨੂੰ ਉੱਥੇ ਕਿਤੇ ਨਹੀਂ ਡੋਲ੍ਹਣਾ। ਜੇ ਐਤਵਾਰ ਤੋਂ ਤੁਸੀਂ ਸ਼ੁਰੂ ਕਰਕੇ ਇਹਨੂੰ, ਚਾਹੇ ਤਾਂ ਤੁਸੀਂ ਐਤਵਾਰ ਤੱਕ ਆਪਦੇ ਘਰੇ ਇਸ ਨੂੰ ਰੱਖ ਕੇ ਅਗਲੇ ਐਤਵਾਰ ਡੋਲ੍ਹ ਦਿਓ, ਨਹੀਂ ਫਿਰ ਤੁਸੀਂ ਇਸੇ ਤਰ੍ਹਾਂ ਹੀ ਫੇਰ ਕਰਨਾ ਵਾ। ਸ਼ਨੀਵਾਰ ਨੂੰ ਨਾ ਸੌਰੀ ਐਤਵਾਰ ਨੂੰ ਪਾਣੀ ਦਾ ਭਰ ਕੇ ਗਲਾਸ ਰੱਖਣਾ ਤੇ ਸੋਮਵਾਰ ਨੂੰ ਕਿਸੇ ਸੁੰਨੀ ਜਗ੍ਹਾ ਦੇ ਵਿੱਚ ਡੋਲ੍ਹ ਆਉਣਾ। ਫਿਰ ਮੈਂ ਤੁਹਾਨੂੰ ਐਤਵਾਰ ਨੂੰ ਭਰ ਕੇ ਰੱਖਣਾ, ਸੋਮਵਾਰ ਨੂੰ ਕਿਸੇ ਸੁੰਨੀ ਜਗ੍ਹਾ ਦੇ ਵਿੱਚ ਇਹਨੂੰ ਡੋਲ੍ਹ ਆਉਣਾ, ਜਿੱਥੇ ਕੋਈ ਇਨਸਾਨ ਨਾ ਜਾਂਦਾ ਹੋਵੇ, ਜਿੱਥੇ ਕੋਈ ਝਾੜੀ ਸੁਸਰਾ ਜਿਹਾ ਹੋਵੇ, ਜਿੱਥੇ ਕੋਈ ਕਿਸੇ ਦਾ ਪਸ਼ੂ, ਕਿਸੇ ਦਾ ਕੋਈ ਬੱਚਾ ਜਾਂ ਸਿਆਣਾ ਨਾ ਜਾਂਦਾ ਹੋਵੇ, ਨਾ ਕਿਸੇ ਦਾ ਕੋਈ ਜਵਾਨ ਧੀ ਪੁੱਤ, ਕੋ ਕਿਸੇ ਦਾ ਵੀ ਇਹ ਨੁਕਸਾਨ ਕਰ ਸਕਦਾ। ਕੋ ਇਹਦੇ ਵਿੱਚ ਨਕਾਰਕ ਜਿੰਨੀਆਂ ਵੀ ਤੁਹਾਡੇ ਘਰ ਦੇ ਵਿੱਚ ਗੈਰ ਚੀਜ਼ਾਂ ਸੀ ਜਾਂ ਕੁਝ ਵੀ ਕਿਸੇ ਦਾ ਕੀਤਾ ਕਰਾਇਆ, ਇਸ ਪਾਣੀ ਨੇ ਖਿੱਚ ਲਿਆ। ਇਸ ਪਾਣੀ ਨੂੰ ਤੁਸੀਂ ਇਹੋ ਜਿਹੀ ਜਗ੍ਹਾ ਤੇ ਡੋਲ੍ਹਣਾ ਜਿੱਥੇ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਜਿੱਥੇ ਕੋਈ ਆਵਾਜਾਈ ਨਾ ਹੋਵੇ, ਉੱਥੇ ਤੁਸੀਂ ਡੋਲ੍ਹ ਕੇ ਪਿੱਛਾ ਮੁੜ ਕੇ ਨਹੀਂ ਝਾਕਣਾ, ਆਰਾਮ ਨਾਲ ਆਪਦੇ ਘਰੇ ਆਉਣਾ, ਇਸ਼ਨਾਨ ਕਰ ਲੈਣਾ। ਚਾਹੇ ਤਾਂ ਡੇਲੀ ਕਰਨ ਲੱਗ ਜਾਓ, ਚਾਹੇ ਤੁਸੀਂ ਐਤਵਾਰ ਤੋਂ ਲੈ ਕੇ ਸੋਮਵਾਰ ਤੱਕ, ਜਾਣੀ ਐਤਵਾਰ ਨੂੰ ਰੱਖਿਆ, ਸੋਮਵਾਰ ਨੂੰ ਪਾਣੀ ਡੋਲ੍ਹ ਆਉਂਦਾ। ਜੇ ਤੁਹਾਨੂੰ ਰੋਜ਼ ਦੀ ਖਿਆਈ ਲੱਗਦੀ ਆ ਤਾਂ ਤੁਸੀਂ ਹਫ਼ਤੇ 'ਚ ਇੱਕ ਵਾਰ ਇਹ ਕੰਮ ਕਰਨਾ ਸ਼ੁਰੂ ਕਰ ਦਿਓ। ਇਹ ਕੰਮ ਨੂੰ ਛੱਡਿਓ ਨਾ, ਜੇ ਤੁਹਾਨੂੰ ਫਾਇਦਾ ਦਿਸੂ। ਮੈਂ ਅੱਗੇ ਵੀ ਕਹਿੰਦੀ ਛੱਡਿਆ ਨਾ ਕਰੋ, ਤਾਂ ਹੀ ਫਿਰ ਫਰਕ ਪਊਗਾ ਨਾ। ਕਦੇ ਕਰ ਲਿਆ ਕਦੇ ਛੱਡਤਾ, ਉਹਦੇ ਨਾਲ ਨਹੀਂ ਪਤਾ ਲੱਗਦਾ। ਜਿਹੜੇ ਟੋਟਕੇ ਨਾਲ ਫਰਕ ਪੈਂਦਾ ਹੁੰਦਾ, ਫਾਇਦਾ ਹੁੰਦਾ ਹੁੰਦਾ, ਉਹਦਾ ਖਹਿੜਾ ਨਾ ਛੱਡਿਆ ਕਰੋ। ਐਤਵਾਰ ਤੋਂ ਤੁਸੀਂ ਸ਼ੁਰੂ ਕਰਕੇ ਇਹਨੂੰ, ਚਾਹੇ ਤਾਂ ਤੁਸੀਂ ਐਤਵਾਰ ਤੱਕ ਆਪਦੇ ਘਰੇ ਇਸ ਨੂੰ ਰੱਖ ਕੇ ਅਗਲੇ ਐਤਵਾਰ ਡੋਲ੍ਹ ਦਿਓ, ਨਹੀਂ ਫਿਰ ਤੁਸੀਂ ਇਸੇ ਤਰ੍ਹਾਂ ਹੀ ਫੇਰ ਕਰਨਾ ਵਾ। ਸ਼ਨੀਵਾਰ ਨੂੰ ਨਾ ਸੌਰੀ ਐਤਵਾਰ ਨੂੰ ਪਾਣੀ ਦਾ ਭਰ ਕੇ ਗਲਾਸ ਰੱਖਣਾ ਅਤੇ ਸੋਮਵਾਰ ਨੂੰ ਕਿਸੇ ਸੁੰਨੀ ਜਗ੍ਹਾ ਦੇ ਵਿੱਚ ਡੋਲ੍ਹ ਆਉਣਾ। ਫਿਰ ਮੈਂ ਤੁਹਾਨੂੰ ਐਤਵਾਰ ਨੂੰ ਭਰ ਕੇ ਰੱਖਣਾ, ਸੋਮਵਾਰ ਨੂੰ ਕਿਸੇ ਸੁੰਨੀ ਜਗ੍ਹਾ ਦੇ ਵਿੱਚ ਇਹਨੂੰ ਡੋਲ੍ਹ ਆਉਣਾ, ਜਿੱਥੇ ਕੋਈ ਇਨਸਾਨ ਨਾ ਜਾਂਦਾ ਹੋਵੇ, ਜਿੱਥੇ ਕੋਈ ਝਾੜੀ ਸੁਸਰਾ ਜਿਹਾ ਹੋਵੇ, ਜਿੱਥੇ ਕੋਈ ਕਿਸੇ ਦਾ ਪਸ਼ੂ, ਕਿਸੇ ਦਾ ਕੋਈ ਬੱਚਾ ਜਾਂ ਸਿਆਣਾ ਨਾ ਜਾਂਦਾ ਹੋਵੇ, ਨਾ ਕਿਸੇ ਦਾ ਕੋਈ ਜਵਾਨ ਧੀ ਪੁੱਤ, ਕੋ ਕਿਸੇ ਦਾ ਵੀ ਇਹ ਨੁਕਸਾਨ ਕਰ ਸਕਦਾ। ਕੋ ਇਹਦੇ ਵਿੱਚ ਨਕਾਰਾਤਮਕ ਜਿੰਨੀਆਂ ਵੀ ਤੁਹਾਡੇ ਘਰ ਦੇ ਵਿੱਚ ਗੈਰ ਚੀਜ਼ਾਂ ਸੀ ਜਾਂ ਕੁਝ ਵੀ ਕਿਸੇ ਦਾ ਕੀਤਾ ਕਰਾਇਆ, ਇਸ ਪਾਣੀ ਨੇ ਖਿੱਚ ਲਿਆ। ਇਸ ਪਾਣੀ ਨੂੰ ਤੁਸੀਂ ਇਹੋ ਜਿਹੀ ਜਗ੍ਹਾ 'ਤੇ ਡੋਲ੍ਹਣਾ ਜਿੱਥੇ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਜਿੱਥੇ ਕੋਈ ਆਵਾਜਾਈ ਨਾ ਹੋਵੇ, ਉੱਥੇ ਤੁਸੀਂ ਡੋਲ੍ਹ ਕੇ ਪਿੱਛਾ ਮੁੜ ਕੇ ਨਹੀਂ ਝਾਕਣਾ, ਆਰਾਮ ਨਾਲ ਆਪਦੇ ਘਰੇ ਆਉਣਾ, ਇਸ਼ਨਾਨ ਕਰ ਲੈਣਾ। ਚਾਹੇ ਤਾਂ ਡੇਲੀ ਕਰਨ ਲੱਗ ਜਾਓ, ਚਾਹੇ ਤੁਸੀਂ ਐਤਵਾਰ ਤੋਂ ਲੈ ਕੇ ਸੋਮਵਾਰ ਤੱਕ, ਜਾਣੀ ਐਤਵਾਰ ਨੂੰ ਰੱਖਿਆ, ਸੋਮਵਾਰ ਨੂੰ ਪਾਣੀ ਡੋਲ੍ਹ ਆਉਂਦਾ। ਜੇ ਤੁਹਾਨੂੰ ਰੋਜ਼ ਦੀ ਖਿਆਈ ਲੱਗਦੀ ਆ ਤਾਂ ਤੁਸੀਂ ਹਫ਼ਤੇ 'ਚ ਇੱਕ ਵਾਰ ਇਹ ਕੰਮ ਕਰਨਾ ਸ਼ੁਰੂ ਕਰ ਦਿਓ। ਇਹ ਕੰਮ ਨੂੰ ਛੱਡਿਓ ਨਾ, ਜੇ ਤੁਹਾਨੂੰ ਫਾਇਦਾ ਦਿਸੂ। ਮੈਂ ਅੱਗੇ ਵੀ ਕਹਿੰਦੀ ਛੱਡਿਆ ਨਾ ਕਰੋ, ਤਾਂ ਹੀ ਫਿਰ ਫਰਕ ਪਊਗਾ ਨਾ। ਕਦੇ ਕਰ ਲਿਆ, ਕਦੇ ਛੱਡਤਾ, ਉਹਦੇ ਨਾਲ ਨਹੀਂ ਪਤਾ ਲੱਗਦਾ। ਜਿਹੜੇ ਟੋਟਕੇ ਨਾਲ ਫਰਕ ਪੈਂਦਾ ਹੁੰਦਾ, ਫਾਇਦਾ ਹੁੰਦਾ ਹੁੰਦਾ, ਉਹਦਾ ਖਹਿੜਾ ਨਾ ਛੱਡਿਆ ਕਰੋ। ਹਰ ਇੱਕ ਬੰਦਾ ਬਹੁਤ ਜ਼ਿਆਦਾ ਪਰੇਸ਼ਾਨ ਹੈ ਵੀ ਸਾਡੇ ਘਰ ਦੇ ਵਿੱਚ ਕੋਈ ਨਾ ਕੋਈ ਇਹੋ ਜਿਹੀ ਮਾੜੀ ਹਵਾ ਜਾਂ ਕਿਸੇ ਦਾ ਕੀਤਾ ਕਰਾਇਆ ਜਾਂ ਕਈ ਵਾਰੀ ਨਕਾਰਕ ਆਤਮਾ ਹਰ ਇੱਕ ਦੇ ਘਰ ਵਿੱਚ ਨੇ। ਘਰ ਦੇ ਵਿੱਚ ਲੜਾਈ ਦਾ ਪੈਣਾ, ਬਿਮਾਰੀ ਹੋਣਾ ਜਾਂ ਕਿਸੇ ਕਿਸਮ ਦੀ ਕੋਈ ਤਕਲੀਫ ਇਹਨਾਂ ਚੀਜ਼ਾਂ ਕਰਕੇ ਹੀ ਹੁੰਦੀ ਹੈ। ਕਿ ਜਿਹੜਾ ਅੱਜ ਕੱਲ੍ਹ ਤੰਤਰ ਮੰਤਰ ਜੋ ਵੀ ਕੁਛ ਆ, ਲੋਕੀ ਇੱਕ ਦੂਜੇ ਦੇ ਨੂੰ ਜਰਦੇ ਨਹੀਂ, ਕਰਦੇ ਹੀ ਰਹਿੰਦੇ ਨੇ, ਚਾਹੇ ਕੁਛ ਕਰਨ, ਕਿਵੇਂ ਨਾ ਕਿਵੇਂ ਦੂਜੇ ਦਾ ਕੰਮ ਖਰਾਬ ਕਰਨ ਲਈ ਜਾਂ ਕਿਸੇ ਦਾ ਕੋਈ ਕਾਰੋਬਾਰ ਰੋਕਣ ਲਈ ਜਾਂ ਬੱਚਿਆਂ ਦੀ ਪੜ੍ਹਾਈ ਰੋਕਣ ਲਈ ਜਾਂ ਬੱਚਿਆਂ ਦੀ ਸ਼ਾਦੀ ਰੋਕਣ ਲਈ ਜਾਂ ਫਿਰ ਤੁਹਾਡਾ ਕਾਰੋਬਾਰ ਰੋਕਣ ਲਈ, ਬਸ ਉਹਨਾਂ ਨੇ ਕੁਝ ਨਾ ਕੁਝ ਤੁਹਾਡੇ ਘਰ ਨੂੰ ਘੱਲਦੇ ਰਹਿਣਾ, ਜਿਨ੍ਹਾਂ ਦੀ ਆਦਤ ਹੁੰਦੀ ਹੈ। ਤੁਸੀਂ ਵੀ ਵਾਰ-ਵਾਰ ਇਹ ਕੰਮ ਕਰਦੇ ਰਹਿਣਾ ਜਿਹੜਾ ਮੈਂ ਤੁਹਾਨੂੰ ਦੱਸੂਗੀ। ਮੈਂ ਅੱਗੇ ਵੀ ਕਹਿੰਦੀ ਹੁੰਦੀ ਵੀ ਜਿਹੜੇ ਟੋਟਕੇ ਨਾਲ ਤੁਹਾਨੂੰ ਫਾਇਦਾ ਹੁੰਦਾ, ਉਸ ਟੋਟਕੇ ਨੂੰ ਦੁਬਾਰਾ ਫਿਰ ਸ਼ੁਰੂ ਕਰ ਲਿਆ ਕਰੋ, ਥੋੜ੍ਹਾ ਚਿਰ ਬਾਅਦ ਫਿਰ ਸ਼ੁਰੂ ਕਰ ਲਿਆ ਕਰੋ, ਜਦੋਂ ਤੁਹਾਨੂੰ ਲੱਗਦਾ ਵੀ ਹੁਣ ਫਿਰ ਗੜਬੜ ਹੋ ਗਈ, ਉਸ ਟੋਟਕੇ ਦਾ ਖਹਿੜਾ ਨਾ ਛੱਡਿਆ ਕਰੋ। ਐਵੇਂ ਮੈਂ ਤੁਹਾਨੂੰ ਇਹ ਟੋਟਕਾ ਦੱਸਣ ਲੱਗੀ ਹਾਂ, ਇਹਦੇ ਨਾਲ ਤੁਹਾਡਾ ਜ਼ਬਰਦਸਤ ਫਾਇਦਾ ਹੋਣ ਵਾਲਾ। ਕੋਈ ਨਾ ਪੈਸਾ ਲੱਗੇ ਤੇ ਨਾ ਧੇਲਾ ਲੱਗੇ, ਨਾ ਮੇਰੇ ਕੋਲੇ ਆਉਣਾ ਤੇ ਨਾ ਮੈਂ ਤੁਹਾਡੇ ਘਰੇ ਆਉਣਾ। ਤੁਸੀਂ ਕੀ ਕਰਨਾ, ਇੱਕ ਕੱਚ ਦਾ ਗਲਾਸ ਲੈਣਾ, ਉਹਦੇ ਵਿੱਚ ਪਾਣੀ ਪਾਉਣਾ, ਘੱਟ ਤੋਂ ਘੱਟ ਉਹਨੂੰ ਇੱਕ ਇੰਚ ਦਾ, ਇੱਕ ਇੰਚ ਤੋਂ ਵੀ ਜ਼ਿਆਦਾ ਪਾਣੀ ਉਹ ਜਿਹੜਾ ਘੱਟ ਹੋਵੇ। ਹੁਣ ਤੁਸੀਂ ਉਹਦੇ ਵਿੱਚ ਇੱਕ ਚਮਚਾ ਨੂਣ ਦਾ ਪਾਉਣਾ।
ਮੈਂ ਫੇਰ ਕਹਿੰਦੀ ਵੀ ਇੰਨਾ ਊਣਾ ਰਹਿਣਾ ਚਾਹੀਦਾ, ਡੇਢ ਇੰਚ, ਇੱਕ ਤੋਂ ਵੀ ਡੇਢ ਇੰਚ ਊਣਾ ਪਾਣੀ ਘੱਟ ਰੱਖਿਓ। ਹੁਣ ਤੁਸੀਂ ਉਹਦੇ ਵਿੱਚ ਅੱਧਾ ਚਮਚਾ ਹਲਦੀ ਦਾ ਪਾਉਣਾ, ਅੱਧਾ ਚਮਚਾ ਭੀਮ ਸੈਨ ਕਪੂਰ, ਪੂਰਾ ਬਰੀਕ ਕਰਕੇ ਰਗੜ ਕੇ ਕੁੱਟ ਲਿਓ। ਜਿਹੜਾ ਅੱਜ ਕੱਲ੍ਹ ਮਾਮਜਸ ਤੇ ਹਰ ਇੱਕ ਦੇ ਘਰੇ ਛੋਟੇ ਛੋਟੇ ਹੈਗੇ ਨੇ, ਉਹਨਾਂ ਕੁੱਟ ਕੇ ਬਰੀਕ ਕਰਕੇ, ਪਰ ਪਾਣੀ ਨਹੀਂ ਹਿਲਾਉਣਾ। ਇਹ ਕੰਮ ਤੁਸੀਂ ਐਤਵਾਰ ਨੂੰ ਕਰਨਾ, ਹਰ ਐਤਵਾਰ। ਐਤਵਾਰ ਨੂੰ ਤੁਸੀਂ ਜੇ ਤਾਂ ਇਹਨੂੰ ਅੱਠ ਦਿਨ ਆਪਣੇ ਘਰੇ ਰੱਖ ਸਕਦੇ ਹੋ ਤਾਂ ਦੇਖ ਲਓ। ਅਗਰ ਤੁਸੀਂ ਅੱਠ ਦਿਨ ਨਹੀਂ ਰੱਖਣਾ, ਤੁਸੀਂ ਡੇਲੀ ਬਦਲਣਾ, ਜਿਵੇਂ ਅੱਜ ਐਤਵਾਰ ਨੂੰ ਰੱਖਿਆ ਤੇ ਤੁਸੀਂ ਫਿਰ ਇਹਨੂੰ ਜਿਹੜਾ ਜਲ ਆ ਇਹ ਇਹ ਬਹੁਤ ਖਤਰਨਾਕ ਚੀਜ਼ ਬਣ ਗਈ। ਹੁਣ ਤੁਹਾਡੇ ਘਰੇ ਇਹਦਾ ਛਿੱਟਾ ਨਹੀਂ ਡੁੱਲਣਾ ਚਾਹੇ, ਤੁਹਾਡੀ ਧਰਤੀ ਤੇ ਨੇ ਸਾਰਾ ਕੁਝ ਤੁਹਾਡਾ ਰਾਤੋਂ ਰਾਤ ਖਿੱਚ ਲਿਆ। ਅਗਰ ਇੱਕ ਹਫ਼ਤਾ ਪਿਆ ਰਹੇ ਤਾਂ ਕਾਲਾ ਹੋ ਜੂ, ਇੰਨਾ ਕੁਝ ਇਹਦੇ ਵਿੱਚ ਆ ਵੜਨਾ ਵਾ, ਪਾਣੀ ਨੇ ਕਾਲਾ ਹੋ ਜਾਣਾ। ਤੁਸੀਂ ਹਫ਼ਤਾ ਰੱਖ ਸਕਦੇ ਹੋ, ਹਫ਼ਤਾ ਰੱਖ ਲਓ, ਪਰ ਜੇ ਰੋਜ਼ ਦਾ ਰੋਜ਼ ਇਹਨੂੰ ਬਦਲੋਗੇ ਤਾਂ ਬਹੁਤ ਅੱਛੀ ਗੱਲ ਆ। ਤੁਸੀਂ ਰਾਤ ਨੂੰ ਇਹਨੂੰ ਆਪਦੇ ਕਿਸੇ ਵੀ ਕਮਰੇ 'ਚ ਢੱਕ ਕੇ ਰੱਖ ਦਿਓ, ਨਾ ਸੌਰੀ ਢੱਕਣਾ ਨਹੀਂ, ਨੰਗਾ ਰੱਖਣਾ ਵਾ। ਇਹਨੂੰ ਤੁਸੀਂ ਦੂਜੇ ਦਿਨ ਕਿਸੇ ਦੇ ਦਰਾਂ ਮੂਹਰੇ ਨਹੀਂ ਡੁੱਲਣਾ, ਆਪਦੇ ਸ਼ੈਂਕ 'ਚ ਨਹੀਂ ਪਾਉਣਾ। ਦੇਖੋ, ਜਿੱਥੇ 'ਚ ਲੋਕ ਲੰਘਦੇ ਨੇ, ਇਸ ਪਾਣੀ ਨੂੰ ਉੱਥੇ ਕਿਤੇ ਨਹੀਂ ਡੁੱਲਣਾ।